ਸਰ।
ਵੇਖੋ ਜੀ, ਇਹ ਪਿਛਲੇ ਲੰਬੇ ਸਮੇਂ ਤੋਂ ਨਾ ਸਾਡੇ ਦੇਸ਼ ਦੇ ਜਿੰਨੇ ਅਸਾਸੇ ਆ, ਜਿੰਨੇ ਪਬਲਿਕ ਸੈਕਟਰ ਆ, ਉਹਨੂੰ ਇੱਕ ਇੱਕ ਕਰਕੇ ਜਿਹੜੀ ਬੀਜੇਪੀ ਦੀ ਮੋਦੀ ਸਰਕਾਰ ਆ, ਉਹ ਅਡਾਨੀ ਅੰਬਾਨੀਆਂ ਦੇ ਘਰਾਣਿਆਂ ਨੂੰ ਫੜਾਉਣਾ ਚਾਹੁੰਦੀ ਆ। ਇਸੇ ਤਰ੍ਹਾਂ ਜਿਹੜੀ ਬਿਜਲੀ ਸੀ, ਇੱਕ ਬਹੁਤ ਵੱਡਾ ਸੈਕਟਰ ਆ। ਜਿਸ ਤਰ੍ਹਾਂ ਰੋਟੀ, ਕੱਪੜਾ ਤੇ ਮਕਾਨ ਹੈ, ਉਹਦੇ ਤੋਂ ਬਾਅਦ ਜਿਹੜੀ ਬਿਜਲੀ ਹੈ ਵੀ ਜ਼ਿੰਦਗੀ ਦੀ ਜ਼ਰੂਰਤ ਬਣ ਗਈ ਆ। ਸੋ ਇਹਨੂੰ ਵੀ ਹੁਣ ਕੇਂਦਰ ਜਿਹੜਾ ਵਾ ਹੈਗੀ ਹੈ ਕਨਕਰੈਂਟ ਲਿਸਟ 'ਚ ਆ, ਇਹ ਸੂਬਿਆਂ ਦਾ ਵੀ ਓਨਾ ਅਧਿਕਾਰ ਆ, ਕੇਂਦਰ ਦਾ ਵੀ ਅਧਿਕਾਰ ਆ। ਇਹਨਾਂ ਨੇ ਨੌਂ ਅਕਤੂਬਰ ਨੂੰ ਇੱਕ ਬਿੱਲ ਭੇਜਿਆ ਸਾਰੇ ਸੂਬਿਆਂ ਨੂੰ ਵੀ ਕੰਸੈਂਟ ਦਿਓ। ਪੰਜਾਬ ਸਰਕਾਰ ਟਸ ਤੋਂ ਮਸ ਨਹੀਂ ਹੋਈ। ਇਹਦੇ ਵਿਰੁੱਧ ਵੀ ਸਾਡਾ ਪੂਰਾ ਗੁੱਸਾ ਪਾਇਆ ਜਾ ਰਿਹਾ। ਸੋ ਅਸੀਂ ਕੱਲ੍ਹ ਛੱਬੀ ਤਰੀਕ ਨੂੰ ਇਸ ਬਿੱਲ ਨੂੰ ਵਾਪਸ ਕਰਾਉਣ ਲਈ, ਕਿਉਂਕਿ ਪਾਰਲੀਮੈਂਟ ਦਾ ਸੈਸ਼ਨ ਆ ਰਿਹਾ, ਉਹਦੇ 'ਚ ਕਿਤੇ ਪਾਸ ਨਾ ਕਰ ਦੇਣ, ਅਸੀਂ ਲੱਖਾਂ ਲੋਕ ਸਾਰੇ ਦੇਸ਼ ਵਿੱਚ ਰਾਜਧਾਨੀਆਂ ਵਿੱਚ ਇਕੱਠ ਹੋ ਰਹੇ ਆ ਕਿ ਇਹ ਬਿਜਲੀ ਬਿੱਲ ਆਉਣ ਦੇ ਨਾਲ ਹਰ ਕਿਸਮ ਦੀ ਸਬਸਿਡੀ ਖਤਮ ਹੋ ਜਾਣੀ ਆ, ਟਿਊਬਾਂ ਲਈ ਸਬਸਿਡੀ ਖਤਮ ਹੋ ਜਾਣੀ ਆ, ਨਾਲ ਦੀ ਨਾਲ ਕ੍ਰੋਸ ਸਬਸਿਡੀ ਖਤਮ ਹੋ ਜਾਣੀ ਆ, ਈਵਨ ਕਿ ਜਿਹੜੇ ਕਾਰਖਾਨੇਦਾਰ ਆ ਉਹਨਾਂ ਨੂੰ ਮਿਲਦੀਆਂ ਰਿਆਇਤਾਂ ਖਤਮ ਹੋ ਜਾਣੀਆਂ, ਤੇ ਨਾਲ ਦੀ ਨਾਲ ਆ ਵੀ ਇਹਦੇ ਜਿਹੜੇ ਬਿੱਲ ਆ ਉਹ ਅਡਾਨੀ ਦੇ ਘਰ ਦਾ ਬਿੱਲ ਆਊਗਾ, ਉਹ ਇੱਕ ਗਰੀਬ ਦੇ ਘਰ ਦਾ ਆਊਗਾ, ਯਾਨੀ ਯੂਨਿਟ ਦਾ ਰੇਟ ਇੱਕੋ ਜਿਹਾ ਆਊਗਾ। ਇਹ ਬੜਾ ਆਉਣ ਵਾਲੇ ਸਮੇਂ 'ਚ ਹਿੰਦੁਸਤਾਨ ਦੇ ਵਿੱਚ ਕਿਸਮ ਦਾ ਹਨੇਰਾ ਛਾ ਜਾਊਗਾ। ਅਸੀਂ ਇਸ ਬਿੱਲ ਨੂੰ ਵੱਧ ਤੋਂ ਵੱਧ ਜਿਹੜੀ ਆ ਇਹ ਖੰਡਨ ਕਰਦੇ ਹਾਂ ਤੇ ਚਾਹੁੰਦੇ ਹਾਂ ਵੀ ਇਹ ਬਿੱਲ ਵਾਪਸ ਹੋਵੇ, ਲੋਕਾਂ ਦੇ ਘਰਾਂ 'ਚ ਹਨੇਰਾ ਨਾ ਆਵੇ, ਰੋਸ਼ਨੀ ਬਰਕਰਾਰ ਰਹੇ।
ਕਿੰਨਾ ਕੁ ਫਰਕ ਪਏਗਾ? ਫੋਰ ਐਗਜ਼ਾਮਪਲ, ਅੱਜ ਨੌਂ ਤੋਂ ਦਸ ਰੁਪਏ ਪਰ ਯੂਨਿਟ ਜਿਹੜਾ ਇੱਕ ਵਿਅਕਤੀ ਨੂੰ ਰੇਟ ਹੈਗਾ ਬਿਜਲੀ ਦਾ, ਤਾਂ ਜੇਕਰ ਇਹ ਬਿੱਲ ਜਿਹੜਾ ਪਾਸ ਹੋ ਜਾਂਦਾ ਤਾਂ ਫਿਰ ਕੀ ਰਹੇਗਾ?
ਵੇਖੋ ਜੀ, ਇਸ ਬਿੱਲ ਪਾਸ ਹੋਣ ਦੇ ਨਾਲ ਇਹ ਯੱਕ ਲੱਖ ਇਹਦੀਆਂ ਕੀਮਤਾਂ ਜਿਹੜੀਆਂ ਉਹ ਡਿਉੜੀਆਂ ਹੋ ਜਾਣੀਆਂ, ਨਾਲ ਦੀ ਨਾਲ ਜਿਹੜੀ ਸਬਸਿਡੀ ਦੀ ਰਿਆਇਤ ਸੀ ਉਹ ਖਤਮ ਹੋ ਜਾਣੀ ਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਬਿਜਲੀ ਜਿਹੜੀ ਆ ਉਹ ਤੁਹਾਡੇ ਮੋਬਾਈਲ ਫੋਨਾਂ 'ਚ ਆ ਜਾਣੀ ਆ। ਜਿਤਨਾ ਤੇਰਾਂ ਚੌਦਾਂ ਕੰਪਨੀਆਂ ਹੋਣ ਮੋਬਾਈਲ ਫੋਨ, ਹਰ ਬੰਦਾ ਕਹੂਗਾ ਮੇਰੀ ਬਿਜਲੀ ਫਲਾਣੇ ਦੀ ਆ, ਮੇਰੀ ਬਿਜਲੀ ਫਲਾਣੇ ਦੀ ਆ। ਇਹਦੇ ਨਾਲ ਰੋਜ਼ਾਨਾ ਹੀ ਰੇਟ ਵਧਿਆ ਕਰਨਗੇ, ਜਿਸ ਤਰ੍ਹਾਂ ਪੈਟਰੋਲ ਦੇ ਰੇਟ ਵੱਧਦੇ ਹੁੰਦੇ ਸੀ। ਇਹਦੇ ਰੇਟ ਦਾ ਕੰਟਰੋਲ ਵੀ ਕੇਂਦਰ ਕੋਲ ਚੱਲ ਜਾਣਾ। ਨਾਲ ਦੀ ਨਾਲ ਉਹਨਾਂ ਨੇ ਇੱਕ ਉੱਚ ਪੱਧਰੀ ਕੌਂਸਲ ਬਣਾਈ ਆ, ਉਹਦਾ ਚੇਅਰਮੈਨ ਬਿਜਲੀ ਦਾ ਜਿਹੜਾ ਮੰਤਰੀ ਆ ਕੇਂਦਰ ਦਾ, ਉਹਦਾ ਸੈਕਟਰੀ ਜਿਹੜਾ ਵਾ ਉਹ ਵੀ ਇਹਦਾ ਸੈਕਟਰੀ ਆ, ਤੇ ਜਿਹੜੇ ਸੂਬਿਆਂ ਦੇ ਬਿਜਲੀ ਮੰਤਰੀ ਆ ਉਹ ਸਿਰਫ ਮੈਂਬਰ ਹੀ ਹੋਣਗੇ। ਇਸ ਕਰਕੇ ਇਹਦੇ ਵਿੱਚ ਆਉਣ ਵਾਲੇ ਸਮੇਂ 'ਚ ਪੂਰਾ ਕੇਂਦਰ ਦਾ, ਕੇਂਦਰ ਦਾ ਨਹੀਂ, ਅਡਾਨੀ ਅੰਬਾਨੀ ਵੱਡੇ ਵੱਡੇ ਘਰਾਣਿਆਂ ਦਾ ਅਧਿਕਾਰ ਹੋ ਜਾਏਗਾ।
ਨੁਕਸਾਨ ਹੋਏਗਾ ਜੀ ਆਮ ਲੋਕਾਂ ਨੂੰ?
ਆਮ ਲੋਕਾਂ ਨੂੰ ਜੀ ਇਹ ਤੇ ਲੱਖਾਂ ਕਰੋੜਾਂ ਰੁਪਈਆਂ ਦਾ ਨੁਕਸਾਨ ਹੋ ਜਾਣਾ।
ਅੱਗੇ ਲੋਕ ਗਰੀਬ ਆ, ਖਾਸ ਕਰਕੇ ਪੰਜਾਬ ਦੇ, ਪਹਿਲਾਂ ਹੜ੍ਹਾਂ ਨਾਲ ਮਾਰੇ ਆ, ਫਿਰ ਉਹਨਾਂ ਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ, ਉੱਤੋਂ ਇਹ ਬਿਜਲੀ ਬਿੱਲ ਆ ਜਾਣਾ ਵਾ। ਟਿਊਬਵੈੱਲਾਂ ਦੇ ਅੱਗੇ ਸਾਡੇ ਕੋਲੋਂ ਜਿਹੜਾ ਵਾ ਉਹ ਪਿਛਲੇ ਸਮੇਂ ਜਦੋਂ ਬਿਜਲੀ ਬਿੱਲ ਹੁੰਦੇ ਦਿੱਤੇ ਨਹੀਂ ਸੀ ਜਾਂਦੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਬਹੁਤ ਵੱਡਾ ਲੋਕਾਂ ਦੇ ਭਾਰ ਆ। ਨਾਲ ਦੀ ਨਾਲ ਇਹ ਆ ਲੋਕਾਂ ਦੇ ਘਰਾਂ 'ਚ ਹਨੇਰਾ ਛਾ ਜਾਣਾ। ਇਹ ਬਿਜਲੀ ਬਿੱਲ ਜਿਹੜਾ, ਇਹ ਜਿਸ ਤਰ੍ਹਾਂ ਬਿਜਲੀ ਅਸਮਾਨੀ ਡਿੱਗਦੀ ਆ ਨਾ, ਉਹ ਤੇ ਇੱਕ ਥਾਂ ਤੇ ਡਿੱਗਦੀ, ਸਾਰੇ ਹਿੰਦੁਸਤਾਨ 'ਚ ਡਿੱਗ ਗਿਆ। ਮਜ਼ਦੂਰਾਂ 'ਤੇ ਪੈ ਗਿਆ, ਕਿਸਾਨਾਂ 'ਤੇ ਪੈ ਗਿਆ, ਕਾਰਖਾਨੇਦਾਰਾਂ 'ਤੇ ਪੈ ਗਿਆ, ਦੁਕਾਨਦਾਰਾਂ 'ਤੇ ਪੈ ਗਿਆ। ਸੋ ਇਸ ਕਰਕੇ ਇਹਦਾ ਵਿਆਪਕ ਅਸਰ ਆ ਅਤੇ ਅਸੀਂ ਇਹਦਾ ਵਿਆਪਕ ਹੀ ਵਿਰੋਧ ਕਰਕੇ ਅਸੀਂ ਓਨਾ ਚਿਰ ਦਮ ਨਹੀਂ ਲਵਾਂਗੇ। ਇਹ ਬਿਜਲੀ ਦਾ ਕਾਲਾ ਬਿੱਲ ਅਸੀਂ ਉਹਨੂੰ ਇਸੇ ਤਰ੍ਹਾਂ ਲਾ ਰਹੇ ਹਾਂ ਜਿਸ ਤਰ੍ਹਾਂ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.